ਦੇ ਦਿਓ ਜੇਲ੍ਹਾਂ 'ਚ, ਕੁੱਟ ਦਿਓ ਸਾਡਾ ਗਲ, ਮਾਰ ਦਿਓ ਸਾਨੂੰ, ਕੁੱਟ ਦਿਓ ਸਾਡੀ ਸੰਗੀ, ਕਰ ਦਿਓ ਖਤਮੇ ਧਰਤੀ ਨੂੰ, ਰਹੀ ਰਹਿਣਾ ਚਾਹੀਦਾ ਪੰਜਾਬ। ਤੰਗਲ ਗਿਆ ਨਾ ਖਾਲੀ, ਉੱਠ ਜਾ ਮੇਰੀਆਂ ਨਜ਼ਰਾਂ ਤੋਂ ਪਰੇ ਹੋ ਜਾ, ਮੇਰੀਆਂ ਦਫਾ ਹੋ ਜਾ। ਜਦੋਂ ਅਸੀਂ ਸੀਖ ਲਾਉਨੇ ਆ, ਸਭ ਤੋਂ ਪਹਿਲਾਂ ਸਾਡੇ ਬੱਚੇ ਦੇ ਫੇਫੜਿਆਂ ਥਾਣੀ ਧੂਆਂ ਜਾਂਦਾ ਹੈ। ਉਹ ਸੜਕ ਤੇ ਰੇਹੜੀ ਲਾਈ ਬੈਠਾ ਹੈ, ਉਹ ਆਪਦੀ ਮੂੰਗਫਲੀ ਦਾ ਆਪ ਰੇਟ ਤੈਅ ਕਰਦਾ ਹੈ। ਕਿਸਾਨ ਦੀ ਅਠਾਰਾਂ ਸਾਲ ਦੀ ਧੀ ਜਿਹਨੂੰ ਅਗਲਾ ਚੁੰਨੀ ਨਹੀਂ ਲਾਉਣ ਦਿੰਦਾ ਸੀ, ਅੱਜ ਬਾਹਰਲੇ ਦੇਸ਼ਾਂ 'ਚ ਭੇਜਦਾ ਹੈ। ਪਰ ਇਹ ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦਿੰਦਾ ਦੱਸ ਤੇ ਜਾ ਕੇ ਆਪਦੀਆਂ ਸਰਕਾਰਾਂ ਨੂੰ।
ਇਹ ਮੈਨੂੰ ਛੱਡ ਦੇ, ਮੈਂ ਤਾਂ ਬਈ ਦਿਹਾੜੀ ਦਾ ਬਈ ਦਿਹਾੜੀ ਲੈ ਗਿਆ ਮੈਨੂੰ। ਤੂੰ ਆਂਟੀ ਲੈ ਕੇ ਸਾਨੂੰ, ਤੂੰ ਆਂਟੀ ਲੈ ਚੱਲ ਛੱਡ ਦੇ।
ਗੱਡੀ ਆ ਜਾਂਦੀ ਲਈ ਤੇ, ਗੱਡੀ ਆ ਜਾਂਦੀ ਲਈ ਤੇ, ਸਾਡੀ ਭੈਣ ਨੂੰ ਤੱਲੀ ਤੋਂ ਲੈ ਗਈ ਸੀ। ਗੱਡੀ ਆ ਜਾਂਦੀ ਲਈ ਤੇ, ਗੋਟੇ ਨਾ ਰਗੜ ਤਲੀ ਤੇ, ਬੁੱਲਾਂ ਵਿੱਚ ਜਰਦਾ ਪਾਉਂਦਾ ਨੀ, ਟੋਲੇ ਦੀਆਂ ਲਾਉਂਦਾ, ਪੁੱਛ ਨਾ ਨਜ਼ਾਰਾ ਬੜਾ ਆਉਂਦਾ ਨੀ, ਟੋਲੇ ਦੀਆਂ ਲਾਉਂਦਾ ਨਾ ਤਾਂ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਰਾਲੀ ਵਾਲੇ ਮੁੱਦੇ ਤੇ ਅੱਜ ਗੁਰੂ ਘਰ ਵਿਖੇ ਦਸ ਵਜੇ ਇਕੱਠ ਕਰਨਾ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਪਰਾਲੀ ਵਾਲੇ ਮਸਲੇ ਤੇ ਕੋਈ ਵੱਡਾ ਫੈਸਲਾ ਲਿਆ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੀ ਅਮਲੀ ਨਾ ਮੈਂ ਵਿਆਹ ਨਹੀਂ ਕਰਾਉਣਾ। ਨੀ ਕਿਉਂ ਅਮਲੀ ਦਸ ਬੰਦੇ ਨੇ? ਕਹਿੰਦੀ ਅਮਲੀ ਨਾ ਵਿਆਹ ਨਹੀਂ ਕਰਾਉਣਾ। ਆ ਬੁੜਾ ਵੀ ਧਰਮ ਨਾਲ ਨਾ ਕਈ ਨਾ ਹੀ ਚੁੰਬੜਾ ਰਹਿੰਦਾ ਪਤਾ ਨਾ। ਉਹ ਬਾਪੂ ਕੀ ਕਰੀ ਜਾਂਦਾ ਤੂੰ?
ਕਿੱਧਰੋਂ ਆਇਆ ਤੂੰ ਧੱਕੇ ਖਾ ਕੇ ਕੰਜਰਾ? ਕਿੱਥੋਂ? ਸ਼ਰਮ ਮੰਨ ਮਾੜੀ ਮੋਟੀ। ਆਹ ਹੁੱਕਾ ਸੁਣਿਆ ਹੈ? ਸਰਕਾਰਾਂ ਕੀ ਕਹਿ ਰਹੀਆਂ? ਤੀਲਾ ਨਹੀਂ ਫੂਕਣ ਦੇਣਾ ਪਰਾਲੀ ਦਾ। ਆ ਨਛੱਤਰ ਕਾ ਮੁੰਡਾ ਵੇਖ ਮਿੱਠੂ, ਤੜਕੇ ਜਾਂਦਾ ਕੰਮ ਤੇ, ਸ਼ਾਮ ਨੂੰ ਆਉਂਦਾ ਹੈ, ਤੇ ਤੂੰ ਆਪਦੀ ਬੇਬੇ ਬਾਪੂ ਨੂੰ ਟੰਡੀ ਵਾਲੇ ਬੀਜ ਤੇ ਚੱਕਿਆ ਕੰਜਰਾ, ਸ਼ਰਮ ਮੰਨ।
ਉਹ ਬਾਪੂ ਬਾਲਾ ਦੁਖੀ ਤਾਂ ਦੋ ਹੋਰ ਜੰਮ ਲੈਂਦਾ, ਐਵੇਂ ਮਾਰੀ ਜਾਂਦਾ ਸਾਰੀ ਦਿਹਾੜੀ ਬਕਵਾਸ ਜੀ। ਯਾਰ ਤੂੰ ਆਪਦੀ ਰਾਮ ਰੀਲਾ ਤੋਰ ਕੇ ਬਹਿ ਗਿਆ, ਮੇਰਾ ਅੱਗੇ ਨਹੀਂ ਨਸ਼ਾ ਪੱਤਾ ਪੂਰਾ ਆਉਂਦਾ ਗਾ।
ਤੈਨੂੰ ਬੜੇ ਚਾਵਾਂ ਨਾਲ ਜੰਮਿਆ ਸੀ ਮੈਂ ਤੇ ਤੇਰੀ ਮਾਂ ਨੇ, ਉੱਤੋਂ ਤੂੰ ਤਪਾਲਿਆ। ਘਰੇ ਫਿਕਰ ਹੈ ਕੋਈ ਆਟਾ ਹੈ?
ਉਹ ਬਾਪੂ ਤੈਨੂੰ ਆਟੇ ਦੀ ਪਈ ਆ ਯਾਰ, ਮੇਰਾ ਆਪਦਾ ਨਹੀਂ ਨਸ਼ਾ ਪੱਤਾ ਪੂਰਾ ਹੁੰਦਾ, ਮੈਂ ਤੇਰੇ ਆਟੇ ਨੂੰ ਕੀ ਕਰਾਂ ਯਾਰ? ਗੋਲੀ ਮਾਰਿਆ ਉਹਦੀਆਂ ਗੱਲਾਂ ਨੂੰ, ਸਾਰਾ ਦਿਨ ਤੂੰ ਮੇਰਾ ਸਿਰ ਖਾਏ ਨਾ ਬੋਲ ਬੋਲ। ਆ ਪੈਲੀ ਇਹ ਵੋ ਵੇਚ ਕੇ ਕੰਮ ਨਿਮੇੜੇ ਯਾਰ।
ਖੇਤ ਦੇ ਵਿੱਚ ਕੀ ਬਣੂ? ਕਿਰਾਏ ਤੇ ਟਰੈਕਟਰ ਹੈ ਤਾਂ ਉਦੋਂ ਵਹਾਵਾਂਗੇ, ਪੰਜ ਵਾਰਾਂ ਛੇ ਵਾਰਾਂ ਵਹਾਵਾਂਗੇ ਤਾਂ ਕਿੰਨਾ ਪੈਸਾ ਕਿੱਥੋਂ ਲਿਆਵਾਂਗੇ? ਕੋਈ ਕ- ਕ- ਫਿਕਰ ਹੈ ਕਿਸੇ ਦਾ? ਟਰੈਕਟਰ ਹੀ ਭਾਲ ਲਾ, ਡੀਜ਼ਲ ਪਾ ਕੇ ਵਾਹਨ ਤਾਂ ਵਹਾ ਲਈਏ।
ਉਹ ਬੜਾ ਕਿੱਥੋਂ ਮੈਂ ਤੈਨੂੰ ਚਾਰੇ ਟਾਇਰ ਘੁੰਮਣ ਵਾਲਾ ਜੌਂਡੀਅਰ ਲਿਆ ਦਾਂ ਯਾਰ।
ਭਾਲਦਾ ਫੋੜ ਮੇਰੇ ਤੋਂ ਮਾਰੀ ਜਾਂਦਾ।
ਤੜਕੇ ਨਿਕਲ ਜਾਣਾ ਇੱਥੇ ਡਿਫਾਲਟਰਾਂ ਨਾਲ, ਕਿਤੇ ਚਿੱਟਾ ਲਾ ਲਿਆ, ਕਿਤੇ ਗੋਲੀ ਖਾ ਲਈ, ਡਿਫਾਲਟਰ ਹੋਇਆ ਫਿਰਦਾ ਤੂੰ, ਬੇੜਾ ਗਰਕ ਕਰਤਾ ਘਰ ਦਾ। ਕੋਈ ਫਿਕਰ ਹੈ ਤੈਨੂੰ ਵੀ ਬੇਬੇ ਬਾਪੂ ਦਾ ਕੀ ਬਣੂ ਕੰਜਰਾ?
ਓ ਯਾਰ, ਮੇਰੇ ਵੱਲੋਂ ਤੁਸੀਂ ਕੱਲ ਮਾਰਦੇ ਤਾਂ ਅੱਜ ਮਰੋ, ਮੈਨੂੰ ਕੋਈ ਚੱਕਰ ਨਹੀਂ ਤੁਹਾਡਾ ਯਾਰ। ਮੇਰਾ ਨਸ਼ਾ ਪੱਤਾ ਤਾਂ ਉਹਦੇ ਪੈਸੇ ਡੇਲੀ ਮਿਲਣੇ ਚਾਹੀਦੇ ਮੈਨੂੰ, ਮੇਰਾ ਮਾਲ ਪੂਰਾ ਹੋਣਾ ਚਾਹੀਦਾ ਬਸ। ਯਾਰਾਂ ਨੇ ਟੱਲ ਹੀ ਰਹਿਣਾ।
ਤੈਨੂੰ ਜੰਮ ਕੇ ਕੀ ਅਸੀਂ ਤਰ ਗਏ ਕੰਜਰਾ? ਇਦੂ ਤਾਂ ਉਦਾਂ ਹੀ ਮਰ ਜਾਂਦਾ ਜੰਮਦਾ। ਅੱਜ ਅਸੀਂ ਐਂ ਤੱਕ ਸਬਰ ਤਾਂ ਕਰ ਲੈਂਦੇ ਵੀ ਸਾਡਾ ਤੁਰ ਗਿਆ ਤੁਰ ਗਿਆ, ਅਸੀਂ ਸਬਰ ਕਰ ਲੈਂਦੇ। ਕੰਜਰ ਦਾ ਪੁੱਤਾ ਜਿਹੜਾ ਤੂੰ ਸਾਨੂੰ ਤਪਾ ਮਾਰਿਆ।
ਉਹ ਤੇਰਾ ਨਹੀਂ ਯਾਰ ਚੀਕ ਝਗੜਾ ਮੁੱਕਣਾ ਸਾਰੀ ਉਮਰ ਇਹ, ਕਿਤੇ ਕੁੱਖ ਕਰਦਾ, ਕਿਤੇ ਕੁੱਖ ਕਰਦਾ, ਮਾਰੀ ਜਾਂਦਾ ਐਵੇਂ ਆਪਦੀਆਂ ਹੀ। ਉਹ ਬੁੜੇ ਨੇ ਨਾ ਸਾਰਾ ਖਾਦਾ ਵੀ ਤਾਂ ਲਾਦਾ ਅੱਜ।
ਹੋ ਰੱਬਾ, ਮਾਰਤੇ ਕੰਜਰ ਨੇ, ਬੇੜਾ ਗਰਕ ਕਰਤਾ ਘਰ ਦਾ। ਚਲੋ ਮੈਂ ਹੀ ਜਾਨਾ ਨਹਾ ਕੇ ਕੱਪੜੇ ਬਦਲ ਕੇ। ਪੱਲੀ ਕਿੱਥੇ ਐ? ਕੁੜੀ ਆਵਿਆ, ਛੋਕਰੀ ਆਵਿਆ, ਸ਼ਰਮ ਮੰਨ ਲਾ, ਬੇੜਾ ਗਰਕ ਕਰਤਾ, ਸ਼ਰਮ ਮੰਨ ਲਾ। ਆ ਜਾ ਜੇ ਤੇਰੇ ਦਿਮਾਗ 'ਚ ਪੈ ਜੇ, ਬੇੜਾ ਗਰਕ ਕਰਤਾ ਤੂੰ, ਛੋਕਰੀ ਆਵਿਆ ਕਰਦਾ।
ਆ ਵੀ ਪਰਾਲੀ ਜੀ ਸਾਰੀ ਰੱਖੀ ਬੈਠਾ, ਲਾ ਦਿੰਦਾ ਅੱਗ। ਕਿਵੇਂ ਆ ਬਿੱਟੂ ਬਾਈ?
ਕੀ ਹਾਲ ਆ ਬਾਈ?
ਵਧੀਆ ਵਧੀਆ। ਤੇ ਪਰਾਲੀ ਜੀ ਰੱਖੀ ਬੈਠਾ, ਸਾੜ ਦਿੰਦਾ ਪਰੇ।
ਹੋਰ ਇਹ ਯਾਰ ਚੱਕਰ ਕੀ ਐ, ਇਧਰਲੇ ਪਾਸੇ ਸੜਕ ਐ, ਐਉਂ ਆ ਵੀ ਸੜਕ ਨਹੀਂ ਧੂਆਂ ਜਾਊਗਾ, ਹਵਾ ਐ ਨੂੰ ਐ।
ਅੱਛਾ, ਹਵਾ ਇਹਨੂੰ ਆ,
ਦੋ ਦਿਨ ਹੋ ਗਏ ਵਹਿੰਦਿਆਂ ਨੂੰ, ਹਵਾ ਐ ਨੂੰ ਹੀ ਐ। ਤੇ ਜੇ ਮੰਨ ਲਓ ਐ ਲਾਉਨੇ ਆ ਤੇ ਇੱਥੇ ਸੜਕ ਤੇ ਆਵਾਜਾਈ ਆ ਯਾਰ, ਇਹ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ ਵੀ ਕਿਸੇ ਦਾ ਨੁਕਸਾਨ ਨਾ ਹੋ ਜੇ ਬਾਈ, ਕਿਉਂਕਿ ਧੂਆਂ ਸੜਕ ਦੇ ਨੇੜੇ ਨਾ ਜਾਣ ਦੇਈਏ।
ਠੀਕ ਹੈ। ਇਹ ਵੀ ਗੱਲ ਸਹੀ ਹੈ ਬਾਈ, ਇਹ ਵੀ ਗੱਲ ਸਹੀ ਹੈ। ਹਾਂ, ਸਹੀ ਗੱਲ ਹੈ।
ਠੀਕ ਆ, ਤਾਂ ਸਾਡਾ ਸਰਦਾ ਹੀ ਨਹੀਂ। ਹੁਣ ਹੈਪੀ ਵਰਗਾ ਨੇ ਆਪਦਾ ਸੰਦਾ ਸੀ ਅਠਾਰਾਂ ਵਾਹਣ ਵਾਹਤਾ ਤੇ ਪਰਾਲੀ ਉਵੇਂ ਰੋਲੀ ਫਿਰਦੇ ਆ ਤੱਕ ਤੰਗਲ ਗਿਆ ਨਾ।
ਪੂਰੀ ਆ। ਹਾਂ,
ਜਿਹਨੇ ਅਠਾਰਾਂ ਵਾਹਤਾ, ਮੇਰੇ ਵਰਗੇ ਗਰੀਬ ਕੋਲ ਤਾਂ ਆਪਦਾ ਸੰਦਾ ਵੀ ਨਹੀਂ। ਮੈਂ ਤਾਂ ਜਿੰਨਾ ਕਿੱਲੇ ਦਾ ਝੋਨਾ ਵੇਚਿਆ ਮੰਡੀ 'ਚ ਤੇ ਉਹਨਾਂ ਮੇਰਾ ਕਿਰਾਏ ਵਾਲਾ ਹੀ ਲੈ ਜੂ।
ਸੰਦਾ ਵੀ ਹੈ ਨਹੀਂ। ਹਾਂ, ਕਿਰਾਏ ਵਾਲੀ ਲੈ ਜੂਗਾ
ਹੁਣ ਮਜਬੂਰੀ ਆ, ਜਦੋਂ ਆਏ ਨੂੰ ਹਵਾ ਹੋਈ ਉਦੋਂ ਲਾਵਾਂਗੇ ਭਰਾਵਾ।
ਉਦੋਂ ਵਾਲੀ।
ਤੇ ਆਏ ਨੂੰ ਤਾਂ ਹੁਣ ਇਧਰੋਂ ਵੀ ਫਰਜ਼ ਆ ਵੀ ਸੜਕ ਤੇ ਕੋਈ ਹਾਦਸਾ ਨਾ ਹੋ ਜੇ, ਇਹ ਮਜਬੂਰੀ ਆ।
ਹਾਂ, ਚੱਲ ਹਾਦਸਾ ਨਾ ਹੋ ਜੇ।
ਤੇ ਦੂਜੀ ਭਰਾਵਾ ਤਰਲੇ ਐ, ਕੁੜੀ ਆ ਵੀ ਲਾਦ ਗੰਦੀ ਨਿਕਲ ਗਈ।
ਹਾਂ, ਤਰਲੇ ਐ। ਉਹ ਮੈਂ ਦੇਣਾ ਵੀ ਸੀ ਲਾਂਭਾ ਤੈਨੂੰ ਯਾਰ, ਬਸ ਸੋ ਛੋਰ ਜਾ ਤੇਰਾ ਸਸਰੀ ਕਾਲ ਹੀ ਆ ਉਹ।
ਉਹ ਭਰਾਵਾ ਸਰਕਾਰਾਂ ਨੇ ਮਾਰਤੇ, ਕਾਹਦੀ ਗੱਲ ਐ, ਨਸ਼ਾ ਵੜ ਗਿਆ, ਉਧਰੋਂ ਪੀੜ੍ਹੀ ਦਾ ਬੇੜਾ ਗਰਕ ਕਰਤਾ, ਨਸਲਾਂ ਦਾ ਕਰਤਾ, ਉਧਰੋਂ ਫਸਲਾਂ ਦਾ ਕਰਤਾ।
ਹੂੰ, ਸਰਕਾਰਾਂ ਨੇ, ਸਹੀ ਗੱਲ ਹੈ। ਹੂੰ, ਫਸਲਾਂ ਦਾ ਕਰਤਾ, ਤਰ ਲਈ ਆ।
ਤਰਲੇ ਐ, ਫੇਰ ਵੀ ਸਾਡੇ ਲੋਕਾਂ ਦਾ ਅਸੀਂ ਸੋਚਣਾ, ਜਦੋਂ ਆਏ ਨੂੰ ਹੋਈ ਬਾਈ ਲਾਵਾਂਗੇ
ਹੂੰ, ਲਾਵਾਂਗੇ। ਚੱਲ ਇੰਨੇ ਨਾਲ ਆਏ ਆ ਯਾਰ, ਵਾਹਣ ਵੂਣ ਵਾਲੇਗਾ ਟਾਈਮ ਨਾਲ।
ਬਾਈ। ਚਲੋ
ਚੱਲ ਠੀਕ ਆ, ਮੈਂ ਤਾਂ ਵੈਸੇ ਗੇੜਾ ਮਾਰਿਆ ਸੀ, ਮੈਂ ਕਿਹਾ ਚੱਲ ਬਿੱਟੂ ਕੋਲੇ ਹੋ ਆਵਾਂ, ਖੜਾਗਾ।
ਚਲੋ ਬਾਈ, ਠੀਕ ਹੈ।
ਚੱਲ ਠੀਕ ਆ ਬਾਈ ਬਿੱਟੂ।
ਜਾਂਦੇ ਹੱਡ ਪੈਰ ਟੁੱਟੀ, ਉਹ ਜਿਹੜਾ ਵੇਚਦਾ ਸੀ ਫੀਮ ਉਹ ਵੀ ਨਾ ਕਰ ਗਿਆ, ਜਿਹੜਾ ਵੇਚਦਾ ਸੀ ਫੀਮ ਉਹ ਵੀ ਨਾ ਕਰ ਗਿਆ। ਨੀ ਅੰਵਲੀ ਦੇ ਭਾਅ ਦਾ ਸਾਰਾ ਪਿੰਡ ਮਾਰ ਗਿਆ, ਅੰਵਲੀ ਦੇ ਭਾਅ ਦਾ ਸਾਰਾ ਪਿੰਡ ਮਾਰ ਗਿਆ। ਬੁੜਾ ਵੀ ਇੱਥੇ ਹੀ ਲੱਗਿਆ ਰਹਿੰਦਾ, ਹੱਡ ਪੈਰ ਟੁੱਟੀ ਜਾਂਦੇ ਆ, ਕੋਈ ਕਰ ਗਿਆ ਜੁਗਾੜ। ਓ ਬੁੜਿਆ, ਓ ਬੁੜਿਆ, ਉਰੇ ਆ। ਲੈ,
ਹਾਂ ਦੱਸ।
ਉਹ ਦੇ ਪੈਸਾ ਧੇਲਾ, ਸਰੀਰ ਟੁੱਟ ਜਾਂਦਾ, ਮੈਂ ਲੈ ਕੇ ਆਉਣਾ।
ਤੰਗਲੀਆਂ ਨਾ ਖਾ ਲਈ ਮੈਥੋਂ, ਅੱਖਾਂ 'ਚ ਚੁੰਬਲਦਾ ਤੂੰ ਅੱਖਾਂ 'ਚ। ਓ ਕੁੜੀ ਆਵੇ ਦਾ ਪੁੱਤਾ ਆ ਕੇ ਡੱਕਾ ਨਹੀਂ ਤੋੜਿਆ, ਨਸ਼ੇ ਦਾ ਡੱਕਿਆ ਫਿਰਦਾ, ਛੋਕਰੀ ਆਵਿਆ, ਲਹੂ ਪੀ ਲਿਆ ਸਰਕਾਰਾਂ ਨੇ ਪੀ ਲਿਆ। ਆ ਕੁੜੀ ਆਵੇ ਦਾ ਪੁੱਤਾ, ਤੇਰੀ ਮਾਂ ਨੂੰ ਕੌਣ ਸਾੜੂਗਾ ਇੱਥੇ? ਕੁੜੀ ਆਵਿਆ ਆ ਉਧਰ ਨੂੰ ਹਵਾ ਦੋ ਦਿਨ ਹੋ ਗਏ ਆਏ ਆ ਵੀ ਆਏ ਨੂੰ ਹਵਾ ਹੋਵੇ ਸਾੜ ਦਗੇ। ਆ ਟਰੈਕਟਰ ਜਿੰਨੇ ਦਾ ਝੋਨਾ ਆਇਆ ਕੁੜੀ ਆਵਿਆ, ਉਹਨਾਂ ਤਾਂ ਆਹ ਕਿਰਾਏ ਵਾਲੇ ਲੈ ਜਾਣਗੇ। ਅਜੇ ਤੇਰਾ ਨਸ਼ਾ ਨਹੀਂ ਪੂਰਾ ਹੁੰਦਾ, ਰੱਖ ਲਾ ਦੋ ਓੜੇ ਕੁੜੀ ਆਵਿਆ। ਤੰਗਲ ਗਿਆ ਨਾ ਖਾਲੀ, ਉੱਠ ਜਾ ਮੇਰੀਆਂ ਨਜ਼ਰਾਂ ਤੋਂ ਪਰੇ ਹੋ ਜਾ, ਮੇਰੀਆਂ ਦਫਾ ਹੋ ਜਾ ਇੱਥੋਂ। ਕਿੱਥੋਂ ਲਹੂ ਪੀਤਾ ਕੁੜੀ ਆਵੇ ਦੇ ਪੁੱਤ ਨੇ। ਉੱਠ ਜਾ ਇੱਥੋਂ, ਨਿਕਲ ਜਾ ਇੱਥੋਂ ਬਾਹਰ ਚੋਂ।
ਓਏ ਅਮਲੀ ਦੇ ਪਾ ਦਾ ਸਾਰਾ ਪਿੰਡ ਮਾਰ ਗਿਆ। ਬੁੜੇ ਨੇ ਬਹੁਤ ਤੰਗ ਕੀਤੇ ਆ। ਉਹ ਗੱਡੀਆਂ ਹੀ ਆ ਕਿਹਦੀਆਂ ਤੁਰੀਆਂ, ਸਮਝ ਨਹੀਂ ਆਉਂਦੀ ਮੈਨੂੰ। ਇੱਕ ਤਾਂ ਨਸ਼ੇ ਪੱਤੇ ਬਿਨਾਂ ਨਾ ਸਾਲਾ ਦਿਖਦਾ ਵੀ ਨਹੀਂ, ਪਤਾ ਹੀ ਨਹੀਂ ਲੱਗਦਾ ਵੀ ਕੌਣ ਆਉਂਦਾ, ਧੁੰਦਲਾ ਜਿਹਾ ਹੀ ਦੀਦਾ। ਦੋ ਗੱਡੀਆਂ ਲਈ ਆਉਂਦੇ ਆ ਰਾਂਝੇ, ਪਤਾ ਨਹੀਂ ਕੌਣ ਹੈ। ਦੇਖੋ ਕੀ ਬਣਦਾ। ਬੰਦੇ ਤਾਂ ਓਪਰੇ ਜੇ ਆ, ਵੇਖੀ ਕਿਤੇ ਮੈਨੂੰ ਨਾ ਫੜਨ ਫੜਨ ਵਾਲੇ ਜਾਣ ਕਿਤੇ। ਨਸ਼ਾ ਮੁਕਤੀ ਕੇਂਦਰ ਸਿੱਟੇ ਆਉਣ ਕੰਜਰ ਦੇ ਉੱਤੋਂ ਤਾਂ ਨਾ ਨਿਕਲਣਾ ਬਹੁਤ ਔਖਾ ਹੋ ਜਾਂਦਾ।
ਸੋ ਵਾਹਿਗੁਰੂ ਕੀ ਕਰੀਏ, ਕੁੜੀ ਹਵਾ ਮਜਬੂਰੀਆਂ ਹਵਾ ਹੁਣ ਤਾਂ ਇਹਨੂੰ ਆ, ਸੜਕ ਨਹੀਂ ਹੈ ਨਹੀਂ।
ਉਹ ਦੇਖੋ ਅੱਗ ਲਾਈ ਜਾਂਦੇ ਆ ਜੀ।
ਅੱਗ ਲਾਈ ਜਾਂਦੇ ਆ?
ਹਾਂ।
ਜਲਦੀ ਕਰ ਜਲਦੀ।
ਠੀਕ ਹੈ ਠੀਕ ਹੈ।
ਫੜ ਲੋ ਕਰਾਂ ਜਲਦੀ। ਚਲੋ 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 ਜਲਦੀ ਜਲਦੀ ਜਲਦੀ। ਆਜੋ ਆਜੋ ਆਜੋ, ਲਿਆਓ ਅੱਗ ਨਹੀਂ, ਜਲਦੀ ਆ ਗਏ।
ਓ ਓਏ ਕੀ ਕਰਦੇ ਆ ਤੁਸੀਂ? ਓਏ ਇਹ ਕੀ ਕਰਦੇ, ਧੱਕਾ ਕਰਦੇ ਆ ਕਿਸਾਨਾਂ ਨਾਲ ਤੁਸੀਂ? ਇਹ ਕਿਹੜਾ ਤਰੀਕਾ ਤੁਹਾਡਾ?
ਆਹ ਤਰੀਕਾ ਸਾਡਾ।
ਤਰੀਕਾ ਕਿਹੜਾ ਖੂਹ ਚ ਡਿੱਗੀ ਸੀ? ਮਾਰ ਦਿਓ ਸਾਨੂੰ, ਗੋਲੀ ਮਾਰ ਦਿਓ ਕਿਸਾਨ ਦੇ।
ਜਿੱਥੇ ਮਰ ਜਾ ਮਰ ਜਾ।
ਉਹ ਤੁਹਾਨੂੰ ਫੈਕਟਰੀਆਂ ਨਹੀਂ ਦੱਸਦੀਆਂ, ਪਚਵੰਜਾ ਪਰਸੈਂਟ ਪ੍ਰਦੂਸ਼ਣ ਹੈ ਫੈਕਟਰੀਆਂ ਦਾ, ਕਿਸਾਨ ਦਾ ਪੰਜ ਪਰਸੈਂਟ ਪ੍ਰਦੂਸ਼ਣ ਹੈ ਖੇਤੀ ਦਾ। ਮਜਬੂਰੀ ਦੇ ਵਿੱਚ ਉਹ ਵੀ ਸਿਰਫ ਪੰਦਰਾਂ ਦਿਨ। ਕਿਹੜੇ ਖੂਹ 'ਚ ਡਿੱਗ ਗਏ? ਇੱਥੇ ਸੰਦਾ ਆਪਦਾ ਇੱਥੇ ਅੱਠ ਵਾਰਾਂ ਵਾਹੁਣਾ ਪਊ, ਸਾਡੇ ਕੋਲੇ ਤਾਂ ਹਲ ਵੀ ਹੈ ਨਹੀਂ, ਟਰੈਕਟਰ ਕਿੱਥੋਂ ਲੈ ਆਈਏ? ਜਿਹੜਾ ਕਿੱਲਾ ਝੋਨਾ ਵੇਚਿਆ ਉਹ ਵੀ ਉਹ ਕਿੱਲਾ ਝੋਨਾ ਜਿਹੜਾ ਉਹ ਵਾਹੁਣ ਤੇ ਲੱਗ ਜੂ, ਤੇ ਅਸੀਂ ਬੱਚੇ ਕਿੱਥੋਂ ਪਾਲ ਗਏ, ਕਿੱਥੋਂ ਆਪਦੇ ਬੱਚਿਆਂ ਦੇ ਢਿੱਡ ਪਾਲ ਗਏ? ਸਾਡੇ ਗਲ 'ਚ ਗੂਠਾ ਦੇ ਦਿਓ। ਝੋਨਾ ਸਰਕਾਰਾਂ ਦੀ ਦੇਣ ਹੈ, ਛੋਟੀਆਂ ਸਰਕਾਰਾਂ ਦੀ, ਜਿਨ੍ਹਾਂ ਦੇ ਸਿਰ ਤੇ ਤੁਸੀਂ ਚੜ੍ਹ ਕੇ ਆ ਜਾਂਦੇ ਹੋ, ਸਾਡੇ ਗਲ ਦੇ ਵਿੱਚ ਗੂਠਾ ਦਿੰਦੇ ਹੋ। ਉਹਨਾਂ ਨੇ ਝੋਨਾ ਲਿਆਂਦਾ, ਅਸੀਂ ਨਰਮਾ, ਕਪਾਹ, ਸੂਰਜਮੁਖੀ, ਛੋਲੇ ਬੀਜਦੇ ਸੀ, ਆਪਦੀ ਖੇਤੀ ਕਰਦੇ ਸੀ। ਛੋਟੀਆਂ ਸਰਕਾਰਾਂ ਨੇ ਝੋਨਾ ਦਿੱਤਾ ਸਾਨੂੰ, ਅਸੀਂ ਝੋਨਾ ਨਹੀਂ ਬੀਜ ਕੇ ਖੁਸ਼ ਤੇ ਉਹ ਸਾਨੂੰ ਐਮਐਸਪੀ ਗਰੰਟੀ ਖਰੀਦ। ਨਹੀਂ ਬੀਜਦੇ ਝੋਨਾ, ਨਹੀਂ ਲਾਉਂਦੇ ਝੋਨਾ, ਨਹੀਂ ਝੋਨਾ ਲਾਉਣਾ ਚਾਹੁੰਦੇ।
ਵਾਤਾਵਰਨ ਕਿਸਾਨ ਨਹੀਂ ਖਰਾਬ ਕਰਦਾ, ਵਾਤਾਵਰਨ ਸਰਕਾਰਾਂ ਖਰਾਬ ਕਰਦੀਆਂ। ਆਹ ਹਾਈਵੇ ਬਣਾਤੇ, ਭਾਰਤ ਵਾਲਾ ਪ੍ਰੋਜੈਕਟ ਬਣਾਤੇ, ਉਥੋਂ ਸਾਰੇ ਦਰਖਤਾਂ ਦਾ ਘਾਣ ਕਰਤਾ, ਪਾਣੀ ਖਤਮ ਕਰਤੇ। ਪਿਛਲੇ ਦਿਨਾਂ 'ਚ ਰਾਵਣ ਫੂਕਿਆ, ਆ ਭੱਠਿਆਂ ਦੇ ਧੂਏ ਆਉਣ ਵਾਲੇ ਦਿਨਾਂ 'ਚ ਪਟਾਕੇ ਫੈਕਟਰੀਆਂ ਦੇ ਵਿੱਚ ਵਿੱਚ ਵਿਕਣਗੇ, ਉਹਨਾਂ ਦਾ ਧੂਆਂ। ਓਏ ਤੁਸੀਂ ਕਿਸਾਨ ਤੇ ਚੜ ਕੇ ਆ ਜਾਂਦੇ, ਸ਼ਰਮ ਮੰਨ ਲਓ, ਭੁੱਖਿਆਂ ਦਾ ਢਿੱਡ ਭਰਿਆ ਓਏ ਕਿਸਾਨ ਨੇ।
ਯਾਰੇ ਪੈਨਸ਼ਨ ਦੀ ਲੋੜ ਨਹੀਂ, ਘਰ ਵੀ ਵਾਲੀ ਕਾਪੀ ਚੱਕ ਕੇ ਲੈ ਕੇ ਆ ਜਾਓ।
ਠੀਕ ਹੈ ਸਰ। ਕਾਰਵਾਈਆਂ ਨਹੀਂ, ਉਹ ਤੁਸੀਂ ਸਾਨੂੰ ਤਾਂ ਫਾਹਾ ਲੈਣ ਤੇ ਵੀ ਮਜਬੂਰ ਕਰਤਾ। ਕਿਸਾਨਾਂ ਮਜ਼ਦੂਰਾਂ ਦੇ ਬੇਟੇ ਅੱਜ ਖੇਤੀ ਕਰਨ ਨੂੰ ਤਿਆਰ ਨਹੀਂ, ਉਹ ਖੇਤੀ ਚੋਂ ਬਾਹਰ ਨਿਕਲ ਗਏ। ਤੁਸੀਂ ਕੀਤਾ ਇਹ ਸਭ। ਕੀ ਕਾਰਵਾਈਆਂ ਪਾਉਂਗੇ? ਦੇ ਦਿਓ ਜੇਲ੍ਹਾਂ 'ਚ, ਘੁੱਟ ਦਿਓ ਸਾਡਾ ਗਲ, ਮਾਰ ਦਿਓ ਸਾਨੂੰ, ਘੁੱਟ ਦਿਓ ਸਾਡੀ ਸੰਗੀ, ਕਰ ਦਿਓ ਖਤਮੇ ਧਰਤੀ ਨੂੰ। ਰਹੀ ਰਹਿਣਾ ਚਾਹੀਦਾ ਪੰਜਾਬ। ਤੁਸੀਂ ਪੰਜਾਬ ਦੀ ਧਰਤੀ ਖੋਣਾ ਚਾਹੁੰਦੇ ਹੋ, ਪੰਜਾਬ ਦੀਆਂ ਜ਼ਮੀਨਾਂ ਖੋਣਾ ਚਾਹੁੰਦੇ ਹੋ, ਪੰਜਾਬ ਦੀਆਂ ਨਸਲਾਂ ਬਰਬਾਦ ਕਰਨਾ ਚਾਹੁੰਦੇ ਹੋ, ਉਹ ਪੰਜਾਬ ਦੀਆਂ ਫਸਲਾਂ ਬਰਬਾਦ ਕਰਨਾ ਚਾਹੁੰਦੇ ਹੋ।
ਸਾਨੂੰ ਸਰਕਾਰ ਦੇ ਆਰਡਰ ਆ, ਅਸੀਂ ਤੁਹਾਨੂੰ ਪਰਾਲੀ ਨਹੀਂ ਸਾੜਨ ਦੇਣੀ।
ਆ ਕਿਹੜੇ ਆ ਬੁੜੇ ਦੇ ਦਿਵਾਲੇ ਹੋਏ ਖੜੇ, ਫਾਈਲਾਂ ਹੀ ਚੱਕੀ ਫਿਰਦੇ ਆ, ਕੀ ਚੱਕਰ ਹੈ? ਰੌਲਾ ਜਿਹਾ ਬਲਾ ਪਾਈ ਜਾਂਦੇ।
ਹਾਈ ਕੋਰਟ ਤੋਂ ਸਾਨੂੰ।
ਉਹ ਬੁੜਿਆ ਕੀ ਗੱਲ ਹੋ ਗਈ? ਹਾਂ ਵੀ
ਆਹ ਦੇਖ ਲਾ, ਆ ਕੰਜਰਾ ਤੈਨੂੰ ਆਦੇ ਸੁਧਰ ਜਾ ਤੂੰ, ਉਹ ਕੰਜਰਾ ਸੁਧਰ ਜਾ। ਆਹ ਵੇਖ ਲਾ ਹਾਲਾਤ ਆਏ ਖੜੇ ਆ ਚੜ ਕੇ, ਘੁੱਟਦੇ ਆ ਗਲ, ਨਹੀਂ ਸਾੜਨ ਦੇਣੀ ਪਰਾਲੀ।
ਕੀ ਕਹਿੰਦੇ ਆ ਇਹ?
ਅਸੀਂ ਪਰਾਲੀ ਜਮਾਂ ਨਹੀਂ ਸਾੜਨ ਦੇਣੀਗੀ।
ਹੈ
ਤੁਸੀਂ ਸੜਕ ਕੋਲੇ ਅੱਗ ਲਾਉਣੇ ਹੋ, ਕਿੰਨਾ ਧੂੰਆਂ ਹੁੰਦਾ, ਕਿੰਨੇ ਲੋਕਾਂ ਦੀ ਮੌਤ ਹੁੰਦੀ ਹੈਗੀ।
ਧੂਆਂ ਅਸੀਂ ਦੋ ਦਿਨ ਹੋ ਗਏ ਮੈਨੂੰ ਪਰਾਲੀ ਸਾੜਨੀ ਸੀ, ਸੜਕ ਵੱਲ ਹਵਾ ਸੀ, ਪਰ ਨਹੀਂ ਸਾੜੀ ਅਸੀਂ। ਸਾਨੂੰ ਪਤਾ ਹੈ ਜਦੋਂ ਅਸੀਂ ਸੀਖ ਲਾਉਨੇ ਆ, ਸਭ ਤੋਂ ਪਹਿਲਾਂ ਸਾਡੇ ਬੱਚੇ ਦੇ ਫੇਫੜਿਆਂ ਥਾਣੀ ਧੂਆਂ ਜਾਂਦਾ ਹੈ। ਜਦੋਂ ਅਸੀਂ ਸੀਖ ਲਾਉਨੇ ਆ, ਸੜਕ ਤੇ ਵੀ ਧੂਆਂ ਸਾਡੇ ਬੱਚਿਆਂ ਦੇ ਜਾਂਦਾ ਹੈ। ਉਹ ਦਿੱਲੀ ਨਹੀਂ ਜਾਂਦਾ, ਜਿਹੜਾ ਚੰਡੀਗੜ੍ਹ ਨੂੰ ਨਹੀਂ ਜਾਂਦਾ, ਉਹਨਾਂ ਦੇ ਮਿਨਿਸਟਰਾਂ ਦੇ ਬਾਰਾਂ 'ਚ ਨਹੀਂ ਜਾਂਦਾ, ਸਾਡੇ ਬੱਚਿਆਂ ਦੇ ਫੇਫੜਿਆਂ 'ਚ ਜਾਂਦਾ ਹੈ। ਅਸੀਂ ਦੋ ਦਿਨ ਹੋ ਗਏ ਅੱਗ ਨਹੀਂ ਲਾਈ, ਜਦੋਂ ਆਏ ਨੂੰ ਹਵਾ ਉਦੋਂ ਲਾਵਾਂਗੇ। ਕਿਸਾਨ ਨੂੰ ਬਦਨ ਬਦਨਾਮ ਕੀਤਾ ਜਾ ਰਿਹਾ ਹੈ ਛੋਟੇ ਵਰਗੇ ਅਫਸਰਾਂ ਦੀ ਵਜ੍ਹਾ ਨਾਲ।
ਰਾਜੂ ਯਾਰ, ਕੀ ਪਰਾਲੀ ਦਾ ਕੀ ਬਣੂਗਾ ਯਾਰ?
ਪਰਾਲੀ ਦਾ ਤਾਂ ਬਾਈ ਔਖਾ ਹੀ ਹੋ ਗਿਆ।
ਪਰਾਲੀ ਤਾਂ ਸਾੜੇ ਬਿਨਾਂ ਗੱਲ ਹੀ ਨਹੀਂ ਬਣਨਗੀ ਯਾਰ।
ਨਹੀਂ ਬਣਨੀ ਬਾਈ, ਸਾੜਨੀ ਪੈਣੀ ਆ ਤਾਂ।
ਉਹ ਯਾਰ ਬਿੱਟੂ ਦੁਆਲੇ ਕਿਹੜੇ ਫਾਈਲਾਂ ਵਾਲੇ ਖੜੇ ਆ?
ਚਲੋ ਕਿ ਵੇਖ ਗਏ।
ਸਾਨੂੰ ਭਾਸ਼ਣ ਨਾ ਦਿਓ, ਅਸੀਂ ਡਿਊਟੀ ਦੇ ਪਾਬੰਦ ਆ, ਅਸੀਂ ਅੱਗ ਨਹੀਂ ਲਾਉਣ ਦੇਣੀ। ਉਤੋਂ ਸਰਕਾਰ ਕਹਿੰਦੀ ਸਾਨੂੰ ਆਰਡਰ ਆ।
ਤੁਸੀਂ ਆਪਦੀ ਡਿਊਟੀ ਕਰੋ, ਅਸੀਂ ਆਪਦੀ ਡਿਊਟੀ ਕਰਾਂਗੇ। ਉਹ ਇੱਕ ਮੂੰਗਫਲੀ ਵਾਲਾ ਮੂੰਗਫਲੀ ਵਾਲਾ ਉਹ ਸੜਕ ਤੇ ਰੇਹੜੀ ਲਾਈ ਬੈਠਾ, ਉਹ ਆਪਦੀ ਮੂੰਗਫਲੀ ਦਾ ਆਪ ਰੇਟ ਤੈਅ ਕਰਦਾ। ਉਹ ਇੱਕ ਦੁਕਾਨ ਤੇ ਸ਼ੈਂਪੂ ਦੀ ਪੁੜੀ ਲੈਣ ਜਾਂਦੇ ਆ, ਉਹ ਖੁਦ ਸ਼ੈਂਪੂ ਦਾ ਆਪ ਰੇਟ ਤੈਅ ਕਰਦਾ। ਉਹ ਆਪਦੀਆਂ ਸਰਕਾਰਾਂ ਨੂੰ ਜਾ ਕੇ ਪੁੱਛੋ। ਉਹ ਇੱਕ ਕਿਸਾਨ ਹੈ ਜਿਹਨੇ ਦੇਸ਼ ਦਾ ਢਿੱਡ ਭਰਿਆ, ਜਿਹਨੇ ਦੇਸ਼ ਦੀ ਭੁੱਖਮਰੀ ਦੂਰ ਕੀਤੀ ਹੈ। ਉਹ ਕਿਸਾਨ ਆਪਦੀ ਮੰਡੀ ਦੇ ਵਿੱਚ ਫਸਲ ਲੈ ਕੇ ਜਾਂਦਾ, ਉਹ ਦੂਜੇ ਦੇ ਮੂੰਹ ਨਹੀਂ ਝਾਕਦਾ ਵੀ ਇਹਦਾ ਰੇਟ ਕੀ ਤੈਅ ਕਰੇਗਾ। ਉਹ ਕਿਸਾਨ ਮੰਡੀ ਦੇ ਵਿੱਚ ਜਾਂਦਾ, ਦੂਜੇ ਦੇ ਮੂੰਹ ਨਹੀਂ ਝਾਕਦਾ ਵੀ ਕਿਦੋਂ ਤੋਲਾ ਤੋਲ ਲਾਊਗਾ ਤੇ ਮੈਂ ਘਰ ਨੂੰ ਜਾਊਂਗਾ। ਮਹੀਨਾ ਮਹੀਨਾ ਕਿਸਾਨ ਮੰਡੀਆਂ ਦੇ ਵਿੱਚ ਰੁਲਦਾ ਹੈ। ਮੂੰਗਫਲੀ ਵਾਲਾ ਰੇਟ ਆਪਦਾ ਤੈਅ ਕਰ ਸਕਦਾ ਹੈ, ਸ਼ੈਂਪੂ ਵਾਲਾ ਆਪਦਾ ਰੇਟ ਤੈਅ ਕਰ ਸਕਦਾ ਹੈ, ਫਿਰ ਕਿਸਾਨ ਆਪਦੀ ਫਸਲ ਦਾ ਆਪਦਾ ਰੇਟ ਕਿਉਂ ਨਹੀਂ ਤੈਅ ਕਰ ਸਕਦਾ? ਤੁਸੀਂ ਕਿਸਾਨ ਨੂੰ ਮਜਬੂਰ ਕੀਤਾ ਹੈ। ਕਿਸਾਨ ਦੀ ਅਠਾਰਾਂ ਸਾਲ ਦੀ ਧੀ ਜਿਹਨੂੰ ਅਗਲਾ ਚੁੰਨੀ ਨਹੀਂ ਲਾਉਣ ਦਿੰਦਾ ਸੀ, ਅੱਜ ਬਾਹਰਲੇ ਦੇਸ਼ਾਂ 'ਚ ਭੇਜਦਾ। ਕਿਸਾਨ ਪਤਾ ਕੀ ਆਦਾ, ਮਜ਼ਦੂਰ ਪਤਾ ਕੀ ਆਦਾ? ਧੀ ਤੂੰ ਬਾਹਰਲੇ ਮੁਲਕ 'ਚ ਜਾ, ਬੱਚਾ ਤੂੰ ਬਾਹਰਲੇ ਮੁਲਕ 'ਚ ਜਾ, ਕੈਨੇਡਾ ਜਾ, ਤੇਰਾ ਰਿਸ਼ਤਾ ਫੇਰ ਹੋਊਗਾ ਇਸ ਧਰਤੀ ਤੇ, ਨਹੀਂ ਤੇਰਾ ਰਿਸ਼ਤਾ ਨਹੀਂ ਹੋਣਾ। ਕਿਸਾਨ ਨੂੰ ਤੁਸੀਂ ਮਜਬੂਰ ਕਰਤਾ ਇਸ ਧਰਤੀ ਵੇਚਣ ਤੇ, ਪਰ ਇਹ ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦਿੰਦਾ ਦੱਸ ਤੇ ਜਾ ਕੇ ਆਪਦੀਆਂ ਸਰਕਾਰਾਂ ਨੂੰ। ਇਹ ਉਹਦੇ ਵਾਰਸ ਹੈ ਜਿਹੜੇ ਅਠਾਰਾਂ ਸਾਲ ਤੇ ਇੱਕੀ ਸਾਲ ਦੇ ਉਮਰ ਦੇ ਵਿੱਚ ਸ਼ਹਾਦਤਾਂ ਦੇ ਜਾਮ ਪੀ ਗਏ। ਇਹਨੇ ਕਿਤੇ ਨਹੀਂ ਠੂਠਾ ਫੜ ਕੇ ਮੰਗਣਾ ਸਿਖਾਇਆ ਆਪਦੀਆਂ ਸਰਕਾਰਾਂ ਨੂੰ ਜਾ ਕੇ ਦੱਸਦੀ, ਅਸੀਂ ਆਏ ਇਸੇ ਤਰ੍ਹਾਂ ਇਸ ਕਿੱਤੇ ਨੂੰ ਬਚਾ ਕੇ ਰਵਾਂਗੇ ਤੇ ਆਹ ਪਰਾਲੀ ਅਸੀਂ ਮਜਬੂਰੀ ਦੇ ਵਿੱਚ ਸਾੜ ਕੇ ਰਵਾਂਗੇ। ਅੱਗ ਲਾਉਨੇ ਆ ਅਸੀਂ। ਫੜ ਬਈ ਤੰਗਲੀ, ਪਾਸੇ ਰੱਖ ਕੇ ਰੋਕ ਜੀ ਨਾ, ਰੋਕੋ ਰੋਕੋ ਯਾਰ,
ਐ ਕਿਵੇਂ ਲਾਉਂਗੇ ਤੁਸੀਂ ਅੱਗ? ਹੈਂ, ਐ ਕਿਵੇਂ ਲਾਉਂਗੇ?
ਫੜੋ ਇਹਨਾਂ ਨੂੰ ਓਏ, ਫੜੋ, ਸਿੱਟੋ ਇਹਨਾਂ ਨੂੰ, ਫੇਰੋ ਇਹਨਾਂ ਦੇ ਹੱਥ, ਇਹਨਾਂ ਨੂੰ ਸਿਖਾਈਏ ਕਿਸਾਨ ਨੂੰ ਕਿਵੇਂ ਬਰਬਾਦ ਕਰਦੇ ਆ ਇਹ।
ਭਰਾਵੋ, ਇਹ ਤਾਂ ਡਿਊਟੀ ਕਰਨਾ ਵਾ, ਉਹ ਅਸੀਂ ਤਾਂ ਡਿਊਟੀ ਕਰਨਾ ਆ।
ਲਟਾਓ ਇਹਨਾਂ ਦੇ, ਇਹਨਾਂ ਨੂੰ ਦੱਸੋ ਇਹਨਾਂ ਨੂੰ ਕਿਵੇਂ ਕਿਸਾਨ ਨੂੰ ਬਰਬਾਦ ਕਰਨ ਫਿਰਦਾ।
ਛੱਡ ਦੋ, ਮੈਨੂੰ ਛੱਡ ਦੇ, ਮੈਂ ਤਾਂ ਬਈ ਦਿਹਾੜੀ ਲੈ ਬਈ ਦਿਹਾੜੀ ਲੈ ਕੇ ਆਇਆ। ਮੈਨੂੰ ਸਾਨੂੰ ਉੱਤੋਂ ਆਰਡਰ ਆ ਗਏ, ਸਾਨੂੰ ਉੱਤੋਂ ਆਰਡਰ ਆ। ਚੱਲ ਛੱਡ ਦੇ ਬਾਈ, ਛੱਡ ਦੇ ਯਾਰ। ਉਹ ਬਾਈ ਮੈਨੂੰ ਨੀ ਛੱਡ ਦੇ ਯਾਰ, ਮੈਂ ਤਾਂ ਨਾਲ ਲੈ ਗਿਆ। ਉਹ ਬਾਈ ਛੱਡ ਦੇ, ਉਹ ਬਾਈ ਨਹੀਂ ਆਉਂਦਾ ਗਾਹ ਨੂੰ। ਅਸੀਂ ਸਰਕਾਰ ਦੇ ਪਾਬੰਦ ਆ, ਛੱਡ ਦੋ ਸਾਨੂੰ, ਛੱਡ ਦੋ, ਛੱਡ ਦੇ ਬਾਈ, ਗਾਹ ਨੂੰ ਛੱਡ ਦੋ ਬਾਈ, ਇਹ ਬਾਈ ਛੱਡ ਦੋ, ਇਹ ਛੱਡ ਦੋ ਬਾਈ, ਛੱਡ ਦੋ ਬਾਈ, ਉਹ ਛੱਡ, ਉਹ ਛੱਡ, ਉਹ ਛੱਡ ਦੋ। ਮੈਂ ਦੰਦਰਾ ਗੱਡੀ ਸਟਾਰਟ ਕਰ, ਆ ਗਏ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਮੁੰਡੇ ਨੇ ਤੇ ਵਧੀਆ ਸੋਸ਼ਲ ਮੀਡੀਆ ਤੇ ਆਪਦਾ ਵੀਡੀਓ ਪਾਉਂਦੇ ਆ, ਇੱਕ ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਆ। ਤੇ ਆ ਅਸੀਂ ਇੱਕ ਵੀਡੀਓ ਦੇ ਵਿੱਚ ਇਹਨਾਂ ਨੇ ਮੇਰਾ ਵੀ ਰੋਲ ਲਿਆ ਹੈ, ਜਿਹਦੇ ਵਿੱਚ ਅਸੀਂ ਕਿਸਾਨ ਦਾ ਤੇ ਇੱਕ ਕਿਸਾਨ ਦੇ ਹਾਲਾਤ ਕੀ ਹੈ ਤੇ ਇੱਕ ਜਿਹੜੀ ਸਾਡੀ ਜਵਾਨੀ ਹੈ ਉਹਦੇ ਹਾਲਾਤ ਕੀ ਹੈ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੈ, ਉਹ ਸਾਰਾ ਕੁਝ ਮਿਲਾ ਕੇ ਇੱਕ ਤੁਹਾਨੂੰ ਪੰਜਾਬ ਦੇ ਲੋਕੋ ਮੈਸੇਜ ਭੇਜਿਆ ਹੈ ਤੇ ਜੋ ਮੌਜੂਦਾ ਹਾਲਾਤ ਪਰਾਲੀ ਦੇ ਕੀ ਹੈ ਤੇ ਕਿਸਾਨ ਕਿਹੜੀ ਸਥਿਤੀ ਦੇ ਵਿੱਚ ਫਸਿਆ ਹੋਇਆ। ਇੱਕ ਵਧੀਆ ਮੈਸੇਜ ਛੱਡਿਆ, ਭਾਈਚਾਰਾ ਸਾਰਾ ਪਰਿਵਾਰ ਦੇਖ ਸਕਦਾ ਇਹਨੂੰ ਬੈਠ ਕੇ। ਅਸੀਂ ਆਸ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।